ਲਓ ਬਾਈ ਜੀ, ਤੁਹਾਨੂੰ ਸ਼ੌਂਕ ਕਰਾਈਏ ਬਾਈ ਹੁਣਾਂ ਦੇ ਕਬੂਤਰਾਂ ਦਾ। ਇਹ ਕਿਹੜਾ ਪਿੰਡ ਆ ਆਪਣਾ ਭਲਾ ਇਹ?
ਬਨਵਾ ਬਨਵਾ
ਹਾਂਜੀ, ਬਨਵੌਰੀ। ਬਨਵੌਰੀ ਪਿੰਡ ਆ ਬਾਈ, ਮਲੇਰਕੋਟਲੇ ਦੇ ਲਾਗੇ ਆ। ਉਰੇ ਆਏ ਸੀ ਹੂਟਰ ਸਿਸਟਮ ਲਾਉਣ ਤੇ ਮੈਂ ਕਿਹਾ ਬਾਈ ਹੁਣਾਂ ਦੇ ਕਬੂਤਰਾਂ ਦਾ ਸ਼ੌਂਕ ਕਰਦੇ ਆ। ਵੱਡੇ ਕਬੂਤਰ ਆ ਬਾਈ, ਨੀਚੇ ਵੱਡੇ ਆ ਤੇ ਬਾਕੀ ਉੱਡਣ ਵਾਲੇ ਜਿੰਨੇ ਵੀ ਆ ਉਹ ਉੱਪਰ ਰੱਖੇ ਹੋਏ ਆ। ਠੀਕ ਹੈ ਜੀ। ਤੇ ਇਹ ਉੱਪਰ ਛਤਰੀਆਂ ਲੱਗੀਆਂ, ਇਹ ਖੁੱਡੇ ਨੇ ਦੋ, ਇੱਕ ਇਹ ਆ, ਇੱਕ ਹੋਰ ਪਰੇ ਆ, ਤਿੰਨ ਖੁੱਡੇ, ਚਾਰ ਨੇ ਉੱਪਰ ਜੀ। ਤੇ ਇਹ ਤੁਹਾਨੂੰ ਕਰਾਉਂਦੇ ਇਹਨਾਂ ਦਾ ਸ਼ੌਂਕ ਤੇ ਦੱਸਣਾ ਕਿੱਦਾਂ ਦੇ ਲੱਗਦੇ ਆ। ਇਹ ਲਓ ਜੀ। ਅੱਜ ਬਈ ਇੱਕ ਤੁਹਾਨੂੰ ਗੱਲ ਕਰਦੇ ਆ, ਨਾਲ ਨਾਲ ਕਬੂਤਰ ਤੁਸੀਂ ਦੇਖੀ ਜਾਓ। ਤੇ ਕਈ ਬਾਈ ਕਹਿ ਦਿੰਦੇ ਆ ਬਈ ਰਾਜਨ ਕੋਲ ਥੋੜੇ ਜਿਹੇ ਕਬੂਤਰ ਹੀ ਗਏ ਤੇ ਕੋਈ ਕਹਿੰਦਾ ਮੇਰੇ ਕੋਲ ਰਾਜਨ ਵਾਲੇ, ਕੋਈ ਕਹਿੰਦਾ ਮੇਰੇ ਕੋਲ ਰਾਜਨ ਵਾਲੇ ਆ। ਗੱਲ ਇਦਾਂ ਆ ਵੀ ਉਹ ਟਾਈਮ ਨੂੰ ਸਮਾਂ ਬਹੁਤ ਹੋ ਗਿਆ ਔਰ ਉਨੇ ਕੁ ਕਬੂਤਰ ਜਿਹੜੇ ਇੱਧਰ ਉੱਧਰ ਗਏ ਸੀਗੇ ਸੀ। ਜਦੋਂ ਬੰਦਾ ਬੱਚੇ ਕਢਾਉਂਦਾ ਆ ਤੇ ਕਬੂਤਰਾਂ ਦੀ ਜਿਹੜੀ ਤਾਦਾਦ ਵੱਧਦੀ ਆ। ਇੱਥੇ ਬੰਦੇ ਆਂਡੇ ਫੇਰ ਫੇਰ ਕੇ ਇੱਕ ਜੋੜੇ ਦੇ ਸਾਲ ਦੇ ਵਿੱਚ ਪੰਦਰਾਂ ਪੰਦਰਾਂ ਬਣਾ ਲੈਂਦੇ ਨੇ, ਦਸ ਦਸ ਪੰਦਰਾਂ ਪੰਦਰਾਂ ਬਣਾ ਲੈਂਦੇ ਨੇ। ਤੇ ਚਲੋ ਆਪਾਂ ਪਿਓਰ ਨਹੀਂ ਕਹਿੰਦੇ, ਥੋੜ੍ਹੇ ਬਹੁਤ ਵਿੱਚ ਮਿਸ ਪੈਂਦੀ ਆ ਜਦੋਂ ਕਬੂਤਰ ਇੱਧਰੋਂ ਉੱਧਰੋਂ ਰਲਦੇ ਆ ਤੇ ਬਣੇ ਉਹ ਬਾਬੇ ਧੰਨੇ ਵਾਲੇ ਕਬੂਤਰਾਂ ਦੇ ਵਿੱਚੋਂ ਸੀ। ਠੀਕ ਹੈ ਜੀ। ਤੇ ਕਬੂਤਰ ਤੇ ਆ ਜਾ ਕੇ ਉਹੀ ਸੀ, ਸਿਰਫ ਇੱਕ ਨਾਮ ਪੈ ਗਿਆ ਰਾਜਨ ਵਾਲਾ। ਕੁਝ ਨਸਲਾਂ ਜਿਹੜੀਆਂ ਹੁੰਦੀਆਂ ਨੇ ਉਹ ਕੰਮ ਕਰਦੀਆਂ ਆ, ਉਹ ਬੰਦੇ ਦੇ ਨਾਮ ਨਾਲ ਜਿਹੜੀਆਂ ਉਹ ਫਿਰ ਉਹ ਜਾਣੀਆਂ ਜਾਂਦੀਆਂ ਆ। ਦੂਜੀ ਕਹਿੰਦੇ ਕਾਕੇ ਕਿਲੇ ਵਾਲੇ ਕਬੂਤਰ ਸਾਰੇ ਕਹਿੰਦੇ ਸਾਡੇ ਕੋਲ ਡੱਬੇ ਆ। ਹੁਣ ਗੱਲ ਕਰੀਏ ਵੀਰੇ ਉਹ ਵੀ ਆ, ਹੁਣ ਜਦੋਂ ਕੋਈ ਚੱਕ ਲੈਂਦਾ ਅੱਗੇ ਤੋਂ ਅੱਗੇ ਉਹ ਕਿਸੇ ਹੋਰ ਕੋਲ ਜਾਂਦਾ, ਉਹਦੇ ਬੱਚੇ ਕੋਈ ਦੋ ਲੈ ਜਾਂਦਾ, ਉਹਦੇ ਨਾਲ ਨਾ ਵਾਧਾ ਹੁੰਦਾ ਰਹਿੰਦਾ ਆ। ਕਿਉਂਕਿ ਅੱਜ ਕੱਲ੍ਹ ਜਿਹੜਾ ਵੀ ਕੋਈ ਬੰਦਾ ਆ ਬਰੀਡ ਦੇ ਪਿੱਛੇ ਪਿਆ ਹੋਇਆ ਆ, ਵੱਧ ਤੋਂ ਵੱਧ ਜਿਹੜਾ ਉਹ ਨਸਲਾਂ ਬਣਾਉਂਦਾ ਆ ਹਮੇਸ਼ਾ ਹੀ। ਤੇ ਇਹ ਜਿਹੜੇ ਸਾਰੇ ਨਰ ਆ ਭਾਜੀ, ਆਹ ਖੱਟੀਆਂ ਦਾ ਕਿਹੜੀ ਨਸਲ ਦੇ ਵਿੱਚੋਂ ਆ?
ਇਹ ਨਾ ਇਹ ਫੌਜੀ ਵਾਲਾ ਬਾਈ ਸੁਖਵਿੰਦਰ ਵਾਲੇ ਕਾਲ ਸਿਰੇ ਆ ਜਿਹੜੇ ਇਹ ਕਾਲ ਸਿਰੇ।
ਅੱਛਾ ਅੱਛਾ ਬਾਈ ਸੁਖਵਿੰਦਰ ਵਾਲੇ ਜਿਹੜੇ ਕਾਲਸਰੇ ਆ ਉਹਨਾਂ ਦੇ ਵਿੱਚੋਂ ਆਏ ਹੈਂ।
ਹਾਂ, ਇਹ ਆਪਣਾ ਲੋਹਗੜ੍ਹ ਉੱਡਿਆ ਸੀਗਾ।
ਲੋਹਗੜ੍ਹ।
ਹਾਂ, ਇਹ ਪਹਿਲੇ ਦਿਨ ਹਰ ਗਿਆ ਸੀ, ਪੰਜ ਮਿੰਟ ਰਹਿ ਜਾਂਦੇ, ਚਾਰ ਕਬੂਤਰਾਂ ਟਾਈਮ ਕਰਿਆ ਸੀਗਾ।
ਠੀਕ ਹੈ, ਠੀਕ ਹੈ ਜੀ।
ਦੂਏ ਦਿਨ ਸਾਰੇ ਗਰੁੱਪਾਂ 'ਚ ਵੀ ਰਿਕਾਰਡ ਪਈ। ਇਹ ਕਬੂਤਰ ਆਪਣਾ ਸਾਢੇ ਪੰਜ ਵਜੇ ਤੱਕ ਉੱਡਿਆ ਸੀ ਉੱਠ ਕੇ ਸਵੇਰੇ।
ਅੱਛਾ, ਉੱਠ ਕੇ ਸਵੇਰੇ।
ਹਾਂ, ਲੋਹਗੜ੍ਹ।
ਸਹੀ ਗਾ, ਸਹੀ ਆ।
ਉਹ ਕਬੂਤਰ ਜਿਹੜਾ ਆਪਣਾ ਦੋ ਠੱਲਾ ਪਾਈਆਂ, ਉਹ ਕੱਲਾ ਜਿੱਤਿਆ ਸੀਗਾ ਉਹ।
ਇਹ ਦੋਏ ਠੱਲਾਂ ਪਾਈਆਂ ਜਿਹੜੀਆਂ ਉਹ ਪਿੱਛੇ ਆ। ਅੱਛਾ ਠੀਕ ਆ, ਹਰੀਆਂ ਤੋਤੀਆਂ ਠੱਲਾਂ ਜੀ।
ਹਾਂ, ਖੱਟੀਆਂ ਅੱਖਾਂ, ਖੱਟੀਆਂ ਅੱਖਾਂ ਦਾ।
ਆ ਤੁਹਾਨੂੰ ਦਿਖਾਣੇ ਜ਼ੂਮ ਕਰਕੇ ਖੱਟੀਆਂ ਅੱਖਾਂ ਦਾ ਉਹ ਪਿੱਛੇ ਕਬੂਤਰ ਖੜਾ ਜੀ, ਖੱਟੀਆਂ ਅੱਖਾਂ ਦਾ ਜਿਹੜਾ ਸਾਹਮਣੇ ਤੁਸੀਂ ਦੇਖ ਰਹੇ ਹੋ, ਦੋ ਠੱਲਾਂ ਪੈਰ ਦੇ ਵਿੱਚ, ਕੱਦ ਕਾਠ ਹੀ ਬੜਾ ਆ।
ਹਾਂ ਹਾਂ ਹਾਂ, ਇਹ ਦੁਗਣੀ।
ਇਹ ਕਿੱਥੇ ਜਿੱਤਿਆ ਜੀ? ਦੁਗਣੀ।
ਹੂੰ।
ਕਿੰਨੇ ਉੱਡੇ ਸੀ ਜੀ?
ਉੱਥੇ ਬਵੰਜਾ ਕਬੂਤਰ ਉੱਡੇ ਸੀ, ਆਪਾਂ ਵੰਡੀ ਨਹੀਂ ਸੀਗੇ ਨਾ, ਕੱਲਾ ਰਿਹਾ ਸੀ।
ਬਵੰਜਾ। ਕੱਲਾ ਰਿਹਾ ਜੀ? ਕੱਲਾ ਰਿਹਾ ਜੀ। ਆ ਜਿਹੜਾ ਦੁਗਣੀ,
ਆਹ ਕਬੂਤਰ ਲਾਲ ਚੀਨੇ ਦਾ ਭਾਈ ਇੱਕ ਸੌ ਬਿਆਲੀ ਕਬੂਤਰ ਉੱਡੇ ਸੀਗੇ।
ਆ ਜਿਹੜਾ ਚਿੱਟੀਆਂ ਦਾ, ਆਹ ਜਿਹੜਾ ਲਾਲ ਚੀਨਾ, ਇੱਕ ਸੌ ਬਿਆਲੀ
ਹਾਂ ਹਾਂ, ਲਾਲ ਚੀਨੇ ਆਪਣੇ ਕੁੰਭੜ ਵਾਲਾ।
ਕੁੰਭੜ ਵਾਲ।
ਹਾਂ, ਉੱਥੇ ਆਪਾਂ ਇਕੱਲੇ ਜਿੱਤੇ ਸੀ, ਬਾਜੀ ਨੂੰ ਦੋ ਚ ਕਰਤੇ ਸੀ, ਆਪਾਂ ਇਕੱਲੇ ਜਿੱਤੇ ਸੀਗੇ, ਵਾਧਾ ਇਕੱਲੇ ਜਿੱਤੇ ਸੀ ਆਪਾਂ, ਪੱਚੀ ਕਬੂਤਰ ਵੱਧ ਲੱਗਿਆ ਸੀਗਾ ਇਹਦਾ ਭਾਈ।
ਠੀਕ ਆ, ਵਾਧਾ। ਸਹੀ ਹੈ, ਸਹੀ ਹੈ ਜੀ। ਠੀਕ ਆ, ਠੀਕ ਆ ਜੀ।
ਬਹੁਤ ਡਾਵੇ ਕਬੂਤਰ ਹੈ।
ਆਹ ਚਿੱਟੀਆਂ ਦਾ ਜੀ ਲਾਲ ਚੀਨਾ ਸਾਹਮਣੇ ਥੋੜੇ ਕਾਲੇ ਪਾਰਾ ਵਿੱਚ ਛਾਤੀ ਤੇ ਇਹ ਜਿਹੜਾ।
ਇਹ ਬਾਠਾਂ ਵਾਲਾ ਕਬੂਤਰ ਬਾਈ ਸੁਖਵਿੰਦਰ ਕਰਵਾਏ ਹੋਏ ਨੇ ਕਬੂਤਰ ਇਹ ਬਾਠਾਂ ਵਾਲੇ ਕਬੂਤਰ।
ਅੱਛਾ, ਇਹ ਬਾਠਾਂ ਵਾਲਿਆਂ ਚੋਂ ਆ। ਸਹੀ ਹੈ, ਸਹੀ ਆ।
ਬਾਈ ਦੇਖੋ ਕਬੂਤਰ ਗਿਣਤੀ ਦੇ ਆ ਬਾਈ ਹੁਣਾਂ ਕੋਲ, ਪਰ ਪੂਰੇ ਕਹਿੰਦੇ ਘੁਮਾਉਂਦੇ ਆ। ਤੇ ਆਹ ਡੱਬਾ, ਇਹ ਡੱਬਾ ਕਿਹੜਿਆਂ ਚੋਂ?
ਇਹ ਕਾਕੇ ਵਾਲੇ ਦਾ।
ਇਹ ਕਾਕੇ ਵਾਲਿਆਂ ਚੋਂ। ਠੀਕ ਆ, ਠੀਕ ਆ ਜੀ। ਜਿਵੇਂ ਤੁਹਾਨੂੰ ਦੱਸਿਆ ਬਾਈ ਨਸਲਾਂ ਜਿਹੜੀਆਂ ਹੈਗੀਆਂ ਕੰਮ ਕਰਦੀਆਂ ਆ। ਤੇ ਬਾਈ ਹੁਣਾਂ ਦੇ ਕੋਲ ਦੇਖੋ ਗਿਣਤੀ ਦੇ ਆ ਪੰਦਰਾਂ ਤੋਂ ਵੀਹ ਕਬੂਤਰ ਹੋਣਗੇ ਵੱਧ ਤੋਂ ਵੱਧ, ਸਤਾਰਾਂ ਕਬੂਤਰ ਆ ਟੋਟਲ।
ਉਹ ਪੂਰਾ ਬੈਠਾ ਜਿਹੜਾ ਬਾਈ ਮਿੱਕੀ ਦੇ ਘਰੋਂ ਬਾਈ ਸੁਖਵਿੰਦਰ ਕੋਲ ਗਈਆਂ ਦੋ ਜੋੜੀਆਂ ਲੱਗ ਕੇ, ਉਹ ਜੋੜੀ ਦਾ ਉਹ ਵੱਡੀ ਦਾ ਆਪਣੇ ਘਰੇ ਕਬੂਤਰ।
ਹਾਂਜੀ ਹਾਂਜੀ, ਉਹ ਜੋੜੀ ਦਾ ਰੱਤਾ ਜਿਹੜਾ ਐਲ,
ਹਾਂ, ਰੱਤਾ ਇੱਕ ਇਹ, ਇੱਕ ਉਹ ਕਾਲਾ ਚੀਨਾ, ਇਹ ਦੋ ਸਕੇ ਭਾਈ ਆ।
ਇੱਕ ਕਾਲਾ ਚੀਨਾ ਜਿਹੜਾ ਖੜਾ ਚਿੱਟੀਆਂ ਦਾ, ਚਿੱਟੀਆਂ ਦਾ ਕਾਲਾ ਚੀਨਾ।
ਹਾਂ, ਚਿੱਟੀਆਂ ਦਾ ਇੱਕ ਮੰਨ ਲੈ, ਇਹ ਦੋ ਸਕੇ ਭਾਈ ਆ।
ਠੀਕ ਆ, ਠੀਕ। ਦੋਵੇਂ ਇਹ ਸਕੇ ਭਾਈ ਆ। ਇਹ ਦੇਖੋ ਬਾਈ ਇੱਕ ਰੱਤਾ ਨਿਕਲਿਆ ਹੋਇਆ ਤੇ ਦੂਜਾ ਜਿਹੜਾ ਕਾਲਾ ਚੀਨਾ ਨਿਕਲਿਆ ਹੋਇਆ ਆ। ਤੇ ਜਿਹੜਾ ਇਹਨਾਂ ਦੇ ਪਿੱਛੇ ਚਿੱਟੀਆਂ ਵਾਲਾ ਖੜਾ ਹੈ ਜੀ,
ਇਹ ਇਹ ਆਪਣਾ ਸੈਣੀ ਕੇ ਘਰੋਂ ਬਾਜੀ ਖਾਣਾ ਬਾਜੀ ਵਾਲਾ।
ਬਾਜੇ ਖਾਨੇ ਵਾਲੇ ਸੈਣੀ ਦੇ ਘਰੋਂ ਆਇਆ ਹੋਇਆ।
ਹਾਂ, ਉਹਨਾਂ ਨਾਲ ਆਪਣਾ ਪਿਆਰ ਵਧੀਆ, ਉਹਨੇ ਇੱਕ ਜੋੜੀ ਦਿੱਤੀ ਹੈ, ਬਹੁਤ ਬੱਚੇ ਉੱਡੇ ਜੋੜੀ ਦੇ।
ਸਹੀ ਹੈ, ਸਹੀ ਹੈ। ਕੱਦ ਕਾਠ ਇਹਦਾ ਵੀ ਪੂਰਾ ਵਧੀਆ ਆ।
ਹਾਂ, ਇਹ ਗੁਰਦੇਵ ਵਾਲੇ ਕਬੂਤਰ ਹੈ ਉਹਨਾਂ ਦੇ ਧੰਨੇ ਉਹਨਾਂ ਕਰਵਾਇਆ ਇਹਨਾਂ
ਹਾਂ ਸਹੀ ਹੋ ਗਿਆ ਭਾਜੀ।
ਹੂੰ
ਉਹਦੇ ਵਿੱਚ ਮਾਦੀਆਂ ਮਦੀਨਾ ਜੀ।
ਉਹਦੇ ਬੱਚੇ। ਹਾਂ,
ਇਹ ਬਾਈ ਸਾਰੇ ਦੇ ਸਾਰੇ ਜਿਹੜੇ ਨਰ ਆ ਜਿਹੜੇ ਤੁਸੀਂ ਦੇਖਿਆ ਇਸ ਟਾਈਮ ਤੇ, ਤੁਹਾਨੂੰ ਮਦੀਨਾ ਦਾ ਵੀ ਸ਼ੌਂਕ ਕਰਾਉਂਦੇ ਆ ਬਾਈ। ਠੀਕ ਹੈ ਜੀ। ਤੇ ਸੋਹਣੇ ਨਰ ਨੇ ਬਾਈ ਹੁਣਾਂ ਦੇ, ਤੇ ਬਾਕੀ ਸ਼ੌਂਕ ਕਰਾਉਂਦੇ ਤੁਹਾਨੂੰ ਮਾਦੀਆਂ ਦਾ ਵੀ ਜੀ। ਇਹ ਖੁੱਡੇ ਦੇ ਵਿੱਚ ਜਿਹੜੀਆਂ ਹੈਗੀਆਂ ਬਾਈ ਮਦੀਨਾ ਨੇ ਸਾਰੀਆਂ ਦੀਆਂ ਸਾਰੀਆਂ। ਠੀਕ ਆ ਜੀ। ਬਨਵੌਰੀ ਪਿੰਡ ਆ ਬਾਈ ਹੁਣਾਂ ਦਾ। ਤੇ ਦੇਖੋ ਕਬੂਤਰੀਆਂ, ਰੂਹ ਖੁਸ਼ ਹੁੰਦੀ ਆ ਦੇਖ ਕੇ। ਅੱਜ ਬਾਹਰ ਕੱਢੇ ਬਾਈ, ਬਾਈ ਦਾਣਾ ਪਾਣੀ ਇਹਨਾਂ ਨੂੰ ਬਾਹਰ ਹੀ ਪਾਉਂਦੇ ਹੋ ਹੈਂ, ਸੋਹਣਾ ਲੱਗਦਾ ਯਾਰ ਯਾਰ ਫਿਰਦੇ ਜਾਨਵਰ ਰਹਿੰਦੇ ਵੀ ਤੰਦਰੁਸਤ ਆ।
ਬਾਹਰ ਪਾ
ਇੱਕ ਹੋਰ ਚੀਜ਼ ਆ, ਇਹਦੇ ਨਾਲ ਕਬੂਤਰੀਆਂ ਕਦੇ ਕੱਚੇ ਆਂਡੇ ਨਹੀਂ ਲਾਉਂਦੀਆਂ, ਕੱਚੇ ਆਂਡੇ ਨਹੀਂ ਲਾਉਂਦੀਆਂ।
ਕੱਚੇ ਲਾਉਂਦੇ ਹੈਗੇ, ਸਹੀ ਹੈ, ਨਹੀਂ ਲਾਉਂਦੇ।
ਦੇਖੋ ਬਾਈ ਕੱਦ ਕਾਠ ਤੇ ਵਜੂਦ ਇਹਨਾਂ ਕਬੂਤਰੀਆਂ ਦੇ। ਆ ਜਿਹਦੇ ਪੈਰ 'ਚ ਦੋ ਛੱਲੇ ਆ, ਉਰੇ ਬੈਠੀ ਆ ਇੱਕ ਚਿੱਟੀਆਂ ਦੀ।
ਇਹ ਵੀ ਕੱਲੀ ਜਿੱਤੀ ਸੀ ਆਪਣੀ, ਇਹ ਇਹ ਸਲਾਹ ਦਿੱਤੀ ਸੀ ਆਪਣੀ ਕਬੂਤਰੀ।
ਇਹ ਦੇਖੋ ਬਾਈ ਕਬੂਤਰੀ ਤੁਹਾਨੂੰ ਦਿਖਾਈਏ, ਖੱਟੀਆਂ ਦੀ ਆ।
ਹੂੰ ਇਹ ਚਾਰ ਚ ਵੰਡੀ, ਚਾਰ ਨੇ ਟਾਈਮ ਕਰਤਾ ਸੀ ਸਲਾਰ
ਅੱਛਾ ਸਲਾਰ ਚਾਰ ਚ ਵੰਡੀ ਗਈ ਹੈ, ਦੋ ਛੱਲੇ ਇਹਦੇ ਪੈਰ ਦੇ ਵਿੱਚ ਕਬੂਤਰੀ ਦੇ।
ਚਾਰ ਚ। ਹਾਂ, ਵਧੀਆ।
ਦੇਖੋ ਬਾਈ ਕਬੂਤਰੀ ਦਾ ਕੱਦ ਕਾਠ ਵਜੂਦ ਹੀ ਬੜਾ ਤਗੜਾ ਤਾਂ।
ਹਾਂ,
ਐ ਲਓ ਜੀ, ਕਰੋ ਸ਼ੌਂਕ ਮੇਰੇ ਭਰਾ। ਇਹ ਸ਼ੌਂਕ ਜਿਹੜਾ ਵੀਰੇ ਕਦੇ ਕਦੇ ਦੇਖਣ ਨੂੰ ਮਿਲਦਾ ਇਹੋ ਜਿਹਾ ਵੀ। ਤੇ ਇੱਕ ਆ ਡੱਬੀ ਜਿਹੜੀ ਵਿੱਚ ਫਿਰਦੀ ਹੈ ਕਿਹੜੇ, ਇਹ ਵੀ ਕਾਕੇ ਵਾਲਿਆਂ ਦੀ ਹੈ।
ਇਹ ਕਾਕੇ ਵਾਲਾ ਦੀ, ਇਹਨਾਂ ਸਾਈਜ਼ ਨਹੀਂ ਰਲਦਾ ਕਿਸੇ ਨਾਲ, ਛੋਟੇ ਸਾਈਜ਼ ਦੇ ਕਬੂਤਰ ਹੈ।
ਹਾਂ ਖੜਾਣ ਵੀ ਬਹੁਤ ਵਧੀਆ ਕਬੂਤਰੀ ਦੀ, ਵਿੱਚੋਂ ਵੱਖਰੀ ਖੜਦੀ ਆ। ਲਓ ਬਈ ਇਹ ਸਿਰਫ ਤੁਹਾਡੇ ਸ਼ੌਂਕ ਦੇ ਲਈ ਆ ਮਿੱਤਰੋ, ਫੇਰ ਇੱਕ ਵਾਰ ਤੁਹਾਨੂੰ ਦੱਸ ਦਈਏ ਇਹ ਕਬੂਤਰ ਸੇਲ ਨਹੀਂ ਹੈਗੇ। ਮੈਂ ਕਿਹਾ ਭਰਾਵਾਂ ਨੂੰ ਕਰਾ ਦਿੰਦੇ ਸ਼ੌਂਕ, ਉਰੇ ਆਏ ਸੀ ਹੂਟਰ ਸਿਸਟਮ ਲਾਉਣ ਦੇ ਲਈ, ਤੇ ਮੈਂ ਕਿਹਾ ਹੁਣ ਸ਼ੌਂਕ ਕਰਾਉਂਦੇ ਹੀ ਚੱਲਦੇ ਹਾਂ, ਥੋੜ੍ਹਾ ਜਿਹਾ ਟਾਈਮ ਆਪਣੇ ਕੋਲ ਹੈਗਾ ਸੀ। ਤੇ ਚਿੱਟੀਆਂ ਦੀਆਂ ਵੀ ਪੂਰੀਆਂ ਬੰਬਾਂ ਦੱਸਦੇ ਨੇ ਕਿ ਇਹ ਜਿਹੜੇ ਹੈਗੇ ਨੇ ਚਿੱਟੀਆਂ ਵਾਲੇ ਕਿਹੜੇ ਦੱਸੇ ਕਬੂਤਰ ਤੁਸੀਂ ਆਪਣੇ?
ਇਹ ਬਾਠਾਂ ਵਾਲੇ ਕਬੂਤਰ ਆ।
ਬਾਠਾਂ ਵਾਲੇ ਕਬੂਤਰਾਂ ਦੇ ਵਿੱਚੋਂ ਹੈ। ਠੀਕ ਆ, ਠੀਕ ਆ। ਤੇ ਬਹੁਤ ਹੀ ਵਧੀਆ ਸ਼ੌਂਕ ਬਾਈ। ਬਾਕੀ ਬਾਈ ਹੁਣੀ ਬਲਦ ਵੀ ਦੜਾਉਂਦੇ ਨੇ, ਠੀਕ ਆ ਜੀ। ਤੇ ਬਹੁਤ ਵਧੀਆ ਸ਼ੌਂਕ ਆ ਵੀਰ ਹੁਣਾਂ ਨੂੰ। ਤੇ ਅੱਜ ਦਾ ਸ਼ੌਂਕ ਵੀ ਜਿਹੜਾ ਵੱਖਰਾ ਹੀ ਆ। ਤੇ ਕਿੱਦਾਂ ਦਾ ਲੱਗਾ ਸ਼ੌਂਕ ਬਾਈ ਜ਼ਰੂਰ ਦੱਸਿਓ, ਠੀਕ ਹੈ ਜੀ। ਤੇ ਚੈਨਲ ਆਪਣਾ ਕਰਿਓ ਸਬਸਕ੍ਰਾਈਬ, ਨਵੀਂ ਵੀਡੀਓ ਬਹੁਤ ਛੇਤੀ ਤੁਹਾਡੇ ਵਾਸਤੇ ਲੈ ਕੇ ਆਵਾਂਗੇ ਜੀ। ਤੇ ਹੁਣ ਦਿਓ ਇਜਾਜ਼ਤ, ਧੰਨਵਾਦ, ਸ਼ੁਕਰੀਆ, ਮਿਹਰਬਾਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।